ਖੁਸ਼ੀ ਸੰਗੀਨਾਂ ਨੂੰ ਲਹਿਰਾਓ, ਖੁਸ਼ੀ ਪਿੰਜਰੇ ਸ਼ੇਰਾਂ ਨੂੰ ਪਾਓ। ਹਰ ਮਿੱਟੀ ਦੀ ਆਪਣੀ ਖਸਲਤ, ਹਰ ਮਿੱਟੀ ਕੁੱਟਿਆ ਨਹੀਂ ਭੁਰਦੀ। ਹਰ ਜਾਬਰ, ਹਰ ਫੱਟਣ ਮੱਥਾ ਨਹੀਂ ਝੁਕਦਾ, ਹਰ
ਬੰਨ੍ਹ ਲਾਇਆਂ, ਬੰਨ੍ਹ ਲਾਇਆਂ।
ਬੰਨ੍ਹ ਲਾਇਆਂ ਛੱਲ ਨਹੀਂ ਰੁਕਦੀ। ਐਦਾਂ ਹੀ ਇਸ ਪੰਜਾਬ ਦੇ ਹਾਕਮ ਦੇ ਨਾਲ ਹੋਣੀ ਆ। ਇਹਨਾਂ ਨੇ ਲਗਾਤਾਰ ਇਹਨਾਂ 3 ਸਾਲਾਂ ਦੇ ਵਿੱਚ ਕਿਸਾਨਾਂ ਦੇ ਉੱਪਰ, ਵਿਦਿਆਰਥੀਆਂ ਦੇ ਉੱਪਰ, ਮੁਲਾਜ਼ਮਾਂ ਦੇ ਉੱਪਰ ਆਪਣੀ ਜ਼ਬਰ ਦੀ ਇੰਤਹਾ ਕੀਤੀ ਹੈ। ਔਰ ਇਹ ਪਿਛਲੇ ਸਮੇਂ ਦੇ ਵਿੱਚ ਕੀਤੇ ਗਏ ਵਾਅਦਿਆਂ ਨੂੰ ਉਹ ਭੁੱਲ ਗਏ, ਜਿਹੜੇ ਚੋਣਾਂ ਦੌਰਾਨ ਸਾਡੇ ਨਾਲ ਕੀਤੇ ਸੀਗੇ। ਉਦੋਂ ਕਿਸਾਨਾਂ ਦੇ ਹਿਤੈਸ਼ੀ ਬਣਦੇ ਹੁੰਦੇ ਸੀਗੇ, ਉਦੋਂ ਮੁਲਾਜ਼ਮਾਂ ਨੂੰ ਪੱਕਿਆਂ ਕਰਨ ਦੀ ਗੱਲ ਕਰਦੇ ਹੁੰਦੇ ਸੀਗੇ, ਉਦੋਂ ਵਿਦਿਆਰਥੀਆਂ ਨੂੰ ਚੰਗੀ ਸਿੱਖਿਆ ਦੇਣ ਦੀ ਗੱਲ ਕਰਦੇ ਹੁੰਦੇ ਸੀਗੇ। ਲੇਕਿਨ ਜਦੋਂ ਇਹ ਸੱਤਾ ਦੇ ਵਿੱਚ ਆਏ, ਸੱਤਾ ਦੇ ਵਿੱਚ ਆਉਣ ਤੋਂ ਬਾਅਦ ਇਹ ਕਾਰਪੋਰੇਟਾਂ ਦੇ ਦਲਾਲ ਬਣ ਗਏ। ਸ਼ਾਇਦ ਇਹਨਾਂ ਨੂੰ ਪਤਾ ਨਹੀਂ ਸੀਗਾ ਕਿ ਜਿਹੜੀ ਪਾਰਟੀ ਦੇ ਵਿੱਚੋਂ ਇਹ ਚੋਣਾਂ ਲੜ ਰਹੇ ਆ, ਉਹ ਸ਼ੁਰੂਆਤੀ ਦੌਰ ਦੇ ਵਿੱਚ ਹੀ ਇਹਨਾਂ ਕਾਰਪੋਰੇਟਾਂ ਦੇ ਦਲਾਲ ਸੀਗੇ। ਅਸੀਂ ਲਗਾਤਾਰ ਇਹ ਕਹਿੰਦੇ ਆਏ ਆ ਕਿ ਆਮ ਆਦਮੀ ਪਾਰਟੀ, ਇਹ ਝਾੜੂ ਪਾਰਟੀ, ਇਹ ਬੀਜੇਪੀ ਆਰਐਸਐਸ ਦੀ ਬੀ ਟੀਮ ਹੈਗੀ ਹੈ। ਇਸ ਬੀ ਟੀਮ ਨੇ ਕੋਈ ਇਹੋ ਜਿਹਾ ਵੱਖਰਾ ਕੰਮ ਨਹੀਂ ਕੀਤਾ ਜਿਹੜਾ ਪੰਜਾਬ ਦੇ ਹਿੱਤਾਂ ਦੇ ਵਿੱਚ ਕੋਈ ਵਾਧਾ ਹੋਏ। ਲਗਾਤਾਰ ਪਿਛਲੇ ਸਮੇਂ ਦੇ ਵਿੱਚ ਕਿਸਾਨਾਂ ਦੇ ਅੰਦੋਲਨ ਨੂੰ ਕੁਚਲਣ ਦੇ ਵਿੱਚ ਇਹਨਾਂ ਨੇ ਪੂਰੀ ਸ਼ਿੱਦਤ ਲਾ ਦਿੱਤੀ। ਜਿਹੜਾ ਮੁਲਾਜ਼ਮਾਂ ਦਾ ਘੋਲ ਹੈਗਾ, ਉਸ ਨੂੰ ਕੁਚਲਣ ਦੇ ਲਈ ਸਮੇਂ-ਸਮੇਂ ਤੇ ਸਾਡੇ ਹੈੱਡਮਾਸਟਰਾਂ ਨੂੰ, ਸਾਡੇ ਸਕੂਲ ਮੁਖੀਆਂ ਨੂੰ, ਸਾਡੇ ਅਧਿਆਪਕਾਂ ਨੂੰ ਸਸਪੈਂਡ ਕਰਕੇ ਡਰਾਉਣਾ ਚਾਹੁੰਦੇ ਆ। ਚੌਕੇ ਸਕੂਲ ਦੇ ਵਿੱਚ ਇਹ ਜਿਹੜਾ ਪਿਛਲੇ 5-6 ਮਹੀਨਿਆਂ ਤੋਂ ਘੋਲ ਚੱਲ ਰਿਹਾ ਹੈ, ਸਾਡੇ ਅਧਿਆਪਕਾਂ ਨੂੰ ਟਰਮੀਨੇਟ ਕਰਕੇ, ਉਹਨਾਂ ਨੂੰ ਸਕੂਲ ਦੇ ਵਿੱਚੋਂ ਬਾਹਰ ਕਰਕੇ ਡਰਾਉਣਾ ਚਾਹਿਆ, ਲੇਕਿਨ ਇਹਨਾਂ ਨੂੰ ਮੂੰਹ ਦੀ ਖਾਣੀ ਪਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਲਗਾਤਾਰ ਇਸ ਘੋਲ ਦੇ ਵਿੱਚ ਬਣ ਕੇ ਚੌਕੇ ਵਰਗੇ ਸਕੂਲ, ਹੋਰ ਜਿਹੜੇ ਆਦਰਸ਼ ਸਕੂਲ ਸਾਡੇ ਪੰਜਾਬ ਦੇ ਵਿੱਚ ਹੈਗੇ ਆ, ਉਹਨਾਂ ਦਾ ਘੋਲ ਵੀ ਬਾਕੀ ਹੈਗਾ। ਸਾਡੇ ਸਾਹਮਣੇ ਇਸ ਪੂਰੀ ਸਿੱਖਿਆ ਨੂੰ ਬਚਾਉਣ ਦਾ ਮਸਲਾ ਸਾਡੇ ਸਾਹਮਣੇ ਖੜਾ ਹੈ। ਜਿਸ ਤਰ੍ਹਾਂ ਪੰਜਾਬ ਦੇ ਅੰਦਰ ਇਹ ਕਿਸਾਨਾਂ ਦੀ ਜ਼ਮੀਨਾਂ ਦੇ ਉੱਪਰ ਸਵਾਲ ਬਣਿਆ ਹੋਇਆ ਹੈ, ਇਹ ਪੰਜਾਬ ਦੀ ਸਿੱਖਿਆ ਦੇ ਉੱਪਰ ਵੀ ਇਸੇ ਤਰ੍ਹਾਂ ਦਾ ਬਰਾਬਰ ਦਾ ਸਵਾਲ ਹੈ। ਇਹ ਪਿਛਲੇ ਇੱਕ ਮਹੀਨੇ ਤੋਂ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਫਿਰ ਸਕੂਲਾਂ ਦੇ ਵਿੱਚ ਜਾ ਕੇ, ਸਕੂਲ ਦੀਆਂ ਪੁਰਾਣੀਆਂ ਬਿਲਡਿੰਗਾਂ ਦੇ ਉੱਪਰ ਜਾ ਕੇ ਨੀਂਹ ਪੱਥਰ ਲਗਾ ਰਹੇ ਆ। ਕਰੋੜਾਂ ਰੁਪਈਏ ਜਿਹੜੇ ਵਹਾਏ ਜਾ ਰਹੇ ਆ, ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਉਹ ਬਹਾਈ ਜਾ ਰਹੀ ਹੈ। ਸਕੂਲਾਂ ਦੇ ਅੰਦਰ ਜਿਹੜਾ ਪੜ੍ਹਾਈ ਦਾ ਜਿਹੜਾ ਬਿਲਕੁਲ ਮਾਹੌਲ ਨਹੀਂ ਹੈ। ਇਹ ਸਰਕਾਰ ਦੋ ਮੁੱਦਿਆਂ ਦੇ ਉੱਪਰ ਲੋਕਾਂ ਨੂੰ ਗੁੰਮਰਾਹ ਕਰਕੇ ਸੱਤਾ ਦੇ ਵਿੱਚ ਆਈ ਸੀ ਸਾਥੀਓ, ਇੱਕ ਸਿੱਖਿਆ ਦੇ ਨਾਮ ਤੇ, ਦੂਸਰਾ ਸਿਹਤ ਦੇ ਨਾਮ ਤੇ। ਪੰਜਾਬ ਦੇ ਅੰਦਰ ਸਿੱਖਿਆ ਦੇ ਉੱਪਰ ਜਿਹੜਾ ਕੁਝ ਵਰਤੇ ਹੈ, ਤੁਹਾਡੇ ਤੋਂ ਕੋਈ ਲੁਕਿਆ ਹੋਇਆ ਨਹੀਂ ਹੈ। ਸਿਹਤ ਦੇ ਨਾਮ ਤੇ ਪੰਜਾਬ ਦੇ ਅੰਦਰ ਜੋ ਇੱਥੇ ਹਸਪਤਾਲ ਹੈਗੇ ਆ, ਲਗਭਗ 3800 ਦੇ ਕਰੀਬ ਸਰਕਾਰੀ ਡਾਕਟਰਾਂ ਦੀਆਂ ਪੋਸਟਾਂ ਹੈਗੀਆਂ ਔਰ ਉਹਦੇ ਵਿੱਚ 1900 ਤੋਂ ਵੱਧ ਜਿਹੜੀਆਂ ਖਾਲੀ ਪਈਆਂ, ਉੱਥੇ ਡਾਕਟਰ ਹੈ ਨਹੀਂ, ਜਿਹੜੀਆਂ ਪੰਜਾਬ ਦੀ ਕੁੱਲ ਸੈਂਕਸ਼ਨ ਪੋਸਟਾਂ ਦੀ 51% ਬਣਦੀ ਹੈ। ਜਿਹੜੇ ਸਪੈਸ਼ਲ ਡਾਕਟਰ ਹੈਗੇ ਆ, ਉਹਨਾਂ ਦੀ 47% ਤੋਂ ਵੱਧ ਜਿਹੜੀ ਡਾਕਟਰਾਂ ਦੀਆਂ ਪੋਸਟਾਂ ਖਾਲੀ ਪਈਆਂ ਔਰ ਉਹ ਕਹਿੰਦੇ ਇੱਥੇ ਅਸੀਂ ਸਿਹਤ ਨੂੰ ਠੀਕ ਕਰਾਂਗੇ। ਇਹ ਕੁਝ ਬਿਲਡਿੰਗਾਂ ਤਾਂ ਬਣਾ ਰਹੇ ਆ, ਉਹਨਾਂ ਬਿਲਡਿੰਗਾਂ ਦੇ ਵਿੱਚੋਂ ਇਹਨਾਂ ਨੂੰ ਕਮਿਸ਼ਨ ਮਿਲਦਾ ਹੈ, ਇਸ ਕਰਕੇ ਉਹ ਬਿਲਡਿੰਗਾਂ ਦੀ ਉਸਾਰੀ ਤਾਂ ਕਰ ਰਹੇ ਆ, ਲੇਕਿਨ ਉੱਥੇ ਜਿਹੜਾ ਲੋੜੀਂਦਾ ਇਨਫਰਾਸਟ੍ਰਕਚਰ ਹੈਗਾ, ਜਿਹੜੇ ਲੋੜੀਂਦੇ ਡਾਕਟਰ ਹੈਗੇ ਆ, ਉਹਨਾਂ ਦੀ ਇੱਕ ਦੀ ਭਰਤੀ ਨਹੀਂ ਕਰ ਰਹੀ। ਆਉਣ ਵਾਲੇ ਸਮੇਂ ਦੇ ਵਿੱਚ ਸਿੱਖਿਆ ਸਕੂਲਾਂ ਦੇ ਅੰਦਰ ਹਜ਼ਾਰਾਂ ਪੋਸਟਾਂ ਸਰਪਲਸ ਕਰਕੇ ਸਾਡੇ ਅਧਿਆਪਕਾਂ ਦੀ ਪੋਸਟਾਂ ਖਾਣ ਜਾ ਰਹੇ ਹੈ। ਇਹ ਵੀ ਸਾਡੇ ਸਾਹਮਣੇ ਵੱਡਾ ਸਵਾਲ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਸਕੂਲਾਂ ਨੂੰ, ਸਾਡੇ ਸਰਕਾਰੀ ਸਕੂਲਾਂ ਨੂੰ ਬੰਦ ਕਰਕੇ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਪਿਛਲੀ ਵਾਰੀ ਵੀ ਜਿਹੜੇ ਉੱਥੇ ਰਾਮਪੁਰਾ ਫੂਲ ਦੇ ਵਿੱਚ ਰੈਲੀ ਹੋਈ ਸੀ, ਉਹਦੇ ਵਿੱਚ ਵੀ ਇਹ ਗੱਲ ਕਹੀ ਸੀਗੀ। ਇਹ ਆਦਰਸ਼ ਸਕੂਲ ਜਿਹੜਾ ਹੈਗਾ, ਪ੍ਰਾਈਵੇਟਾਈਜੇਸ਼ਨ ਦਾ ਇੱਕ ਕਨਸੈਪਟ ਹੈਗਾ, ਜਿਹੜਾ ਅੱਜ ਤੋਂ 15-20 ਸਾਲ ਪਹਿਲਾਂ ਲੈ ਕੇ ਆਂਦਾ ਸੀਗਾ ਔਰ ਉਹਨੂੰ ਹੀ ਅੱਗੇ ਵਧਾਉਣ ਦੀ ਤਿਆਰੀ ਦੇ ਵਿੱਚ ਸੀਗੀ। ਲੇਕਿਨ ਇਹ ਇਹਨਾਂ ਦਾ ਜਿਹੜਾ ਹੈਗਾ, ਲੋਕਾਂ ਦੇ ਘੋਲ ਦੇ ਸਾਹਮਣੇ ਇਹਨਾਂ ਦਾ ਵਾਹ ਨਹੀਂ ਚੱਲ ਰਹੀ। ਨਹੀਂ ਤਾਂ ਇਹ ਜਿਹੜੇ ਸਾਰੇ ਦੇ ਸਾਰੇ ਪੰਜਾਬ ਦੇ ਸਕੂਲ ਇਹਨਾਂ ਨੇ ਆਦਰਸ਼ ਸਕੂਲ ਬਣਾਉਣ ਦਾ ਤਹੱਈਆ ਕਰਿਆ ਹੋਇਆ ਹੈ ਸਾਥੀਓ। ਇਹਨਾਂ ਨੇ ਵੱਖ-ਵੱਖ ਸਕੀਮਾਂ ਦੇ ਤਹਿਤ, ਚਾਹੇ ਸਕੂਲ ਆਫ ਐਮੀਨੈਂਸ ਹੈਗਾ, ਚਾਹੇ ਸਕੂਲ ਆਫ ਹੈਪੀਨੈਸ ਹੈਗਾ, ਜਾਂ ਨਿਊ ਐਜੂਕੇਸ਼ਨ ਪਾਲਿਸੀ ਦੇ ਤਹਿਤ ਪੰਜਾਬ ਦੇ ਅੰਦਰ ਪੀਐਮ ਸ਼੍ਰੀ ਸਕੂਲ ਖੜੇ ਕੀਤੇ ਜਾ ਰਹੇ ਹੈ। ਨਵੇਂ ਸਕੂਲ ਨਹੀਂ ਬਣਾਏ ਜਾ ਰਹੇ। ਉਹ ਪੀਐਮ ਸ਼੍ਰੀ ਸਕੂਲਾਂ ਦੇ ਵਿੱਚ ਸਿੱਧੀ ਕੇਂਦਰ ਦੀ ਦਖਲਅੰਦਾਜ਼ੀ ਸਿੱਧੇ ਰੂਪ ਦੇ ਵਿੱਚ ਕੀਤੀ ਜਾ ਰਹੀ ਹੈ। ਉੱਥੇ ਉਹਨਾਂ ਸਕੂਲਾਂ ਦੇ ਵਿੱਚ ਪ੍ਰਾਈਵੇਟ ਟੀਚਰ ਭਰਤੀ ਕੀਤੇ ਜਾ ਰਹੇ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਆਰਐਸਐਸ ਔਰ ਬੀਜੇਪੀ ਦੇ ਜਿਹੜੇ ਵਲੰਟੀਅਰ ਹੈਗੇ ਆ, ਉਹ ਇਹਨਾਂ ਸਕੂਲਾਂ ਦੇ ਵਿੱਚ ਇਹਨਾਂ ਨੇ ਦਾਖਲ ਕਰਾਉਣੇ ਆ। ਇਸ ਕਰਕੇ ਅਸੀਂ ਕਹਿ ਰਹੇ ਹਾਂ ਕਿ ਜਿੱਥੇ ਤੁਹਾਡੀ ਜ਼ਮੀਨ ਦਾ ਸਵਾਲ ਹੈ, ਜਿੱਥੇ ਇੱਥੇ ਮਜ਼ਦੂਰਾਂ ਦੇ ਅੰਦੋਲਨ ਨੂੰ ਅੱਗੇ ਵਧਾਉਣ ਦੀ ਲੋੜ ਹੈਗੀ ਹੈ, ਉੱਥੇ ਸਾਨੂੰ ਸਿੱਖਿਆ ਦੇ ਉੱਪਰ ਵੀ ਬਰਾਬਰ ਦੀ ਗੱਲ ਕਰਨੀ ਪੈਣੀ ਹੈ, ਕਿਉਂਕਿ ਇਹ ਤੁਹਾਡੇ ਸਕੂਲਾਂ ਦੇ ਅੰਦਰ ਪੰਜਾਬੀ ਪੰਜਾਬੀ ਨੂੰ ਖਤਮ ਕਰਨ ਦੇ ਲਈ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਬਹੁਤ ਵੱਡਾ ਜਿਹੜਾ ਹੈਗਾ ਇੱਕ ਸਾਜ਼ਿਸ਼ ਰਚੀ ਹੈ। ਇੱਕ ਹੀ ਮਿੰਟ ਲਊਂਗਾ। ਇਹਨਾਂ ਨੇ ਸਕੂਲਾਂ ਦੇ ਅੰਦਰ ਤੇਲਗੂ ਐਜੂਕੇਸ਼ਨ, ਤੇਲਗੂ ਸਿਖਾਉਣ ਦੀ ਜਿਹੜੀ ਹੈਗੀ ਹੈ ਇੱਕ ਪ੍ਰੋਪੇਗੈਂਡਾ ਰਚਿਆ ਹੈਗਾ, ਜਿਹੜੇ ਤੇਲਗੂ ਦੇ ਨਾਲ ਸਾਡਾ ਕਿਸੇ ਤਰ੍ਹਾਂ ਦਾ ਕੋਈ ਵਾਹ ਵਾਸਤਾ ਨਹੀਂ ਹੈਗਾ, ਲੇਕਿਨ ਜਿਹੜਾ ਬੱਚਿਆਂ ਨੂੰ ਪੜ੍ਹਾਈ ਤੋਂ ਦੂਰ ਕਰਨ ਦੇ ਲਈ ਸਕੂਲਾਂ ਦੇ ਅੰਦਰ ਵੱਖ-ਵੱਖ ਤਰ੍ਹਾਂ ਦੇ ਜਿਹੜੇ ਪ੍ਰੋਪੇਗੈਂਡੇ ਤਹਿਤ ਉਹਨਾਂ ਦੇ ਬੱਚਿਆਂ ਨੂੰ ਲਗਾਤਾਰ ਸਕੂਲਾਂ ਦੇ ਵਿੱਚੋਂ ਜਿਹੜਾ ਪੜ੍ਹਾਈ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਿਛਲੇ ਸਾਲ ਲਗਭਗ 6 ਮਹੀਨੇ ਸਿਲੇਬਸ ਜਿਹੜਾ ਹੈਗਾ ਕਰਵਾਇਆ ਨਹੀਂ ਗਿਆ ਔਰ ਇਸ ਵਾਰ ਵੀ 2 ਮਹੀਨੇ ਬੀਤ ਗਏ, ਕਿਤਾਬਾਂ ਪੂਰੀਆਂ ਨਹੀਂ ਆਈਆਂ, ਕਿਤਾਬਾਂ ਆ ਵੀ ਗਈਆਂ, ਉਹਨਾਂ ਦੀ ਪੜ੍ਹਾਈ ਨਹੀਂ ਕਰਵਾਉਣ ਦਿੱਤੀ ਜਾਈ। ਇਹ ਸਾਰੀਆਂ ਨੀਤੀਆਂ ਦਾ ਸਵਾਲ ਹੈਗਾ ਸਾਡੇ ਸਾਥੀਓ ਸਾਡੇ ਸਾਹਮਣੇ। ਇਸ ਕਰਕੇ ਇਸ ਨਿਜ਼ਾਮ ਨੂੰ ਅਸੀਂ ਵਾਰ-ਵਾਰ ਕਹਿੰਦੇ ਹਾਂ ਕਿ ਇਸ ਪ੍ਰਬੰਧ ਨੂੰ ਬਦਲ ਕੇ ਹੀ ਸਾਰਾ ਕੁਝ ਠੀਕ ਹੋ ਸਕਣਾ ਹੈ। ਸਾਡੀ ਲੋਕਾਂ ਨੂੰ ਅਪੀਲ ਹੈ ਕਿ ਆਓ ਅਸੀਂ ਮੁਲਾਜ਼ਮ, ਵਿਦਿਆਰਥੀ, ਕਿਸਾਨ ਸਾਰੇ ਏਕਾ ਕਰਕੇ ਇਹੋ ਜਿਹੀਆਂ ਸਰਕਾਰਾਂ ਨੂੰ ਜਿਹੜਾ ਹੈਗਾ ਧੌਣ ਤੇ ਗੋਡਾ ਰੱਖ ਕੇ ਆਪਣੀ ਲੜਾਈ ਨੂੰ ਮਜ਼ਬੂਤ ਕਰਕੇ ਇਹਨਾਂ ਨੂੰ ਜਿਹੜਾ ਹੈਗਾ ਥੁੱਕਿਆ ਚਟਾਈਏ। ਇਸ ਕਰਕੇ ਸਾਨੂੰ ਇਹਨਾਂ ਪੁਲਾਂ ਨੂੰ ਹੋਰ ਮਜ਼ਬੂਤ ਕਰਦੇ ਹੋਏ, ਸਾਨੂੰ ਆਪਣੀ ਲੜਾਈ ਨੂੰ ਮਜ਼ਬੂਤ ਕਰਦੇ ਹੋਏ, ਏਕੇ ਦੇ ਵਿੱਚ ਲੜਦੇ ਹੋਏ, ਇਹਨਾਂ ਨੂੰ ਲਗਾਤਾਰਤਾ ਦੇ ਵਿੱਚ ਸੰਘਰਸ਼ਾਂ ਦੇ ਵਿੱਚ ਰਹਿ ਕੇ ਇਹਨਾਂ ਨੂੰ ਮਜਬੂਰ ਕਰਨਾ ਚਾਹੀਦਾ ਹੈ ਕਿ ਤਾਂ ਕਿ ਸਾਡੀ ਸਿੱਖਿਆ ਵੀ ਬਚ ਸਕੇ, ਸਾਡੀ ਜ਼ਮੀਨਾਂ ਵੀ ਬਚ ਸਕੇ, ਸਾਡਾ ਜਿਹੜਾ ਹੈਗਾ ਉਹ ਇਹ ਲੋਕ ਵੀ ਬਚ ਸਕਣ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।